मैं यहाँ इलाज करवाने आई थी। मेरे गुर्दे का गुर्दे फेल है, तो ट्रांसप्लांट का भी करवाना था मुझे, मगर यहाँ अभी कुछ ऐसा सेटिंग बनी नहीं।
कितने दिन के लिए आए? हाँ जी। किस जगह पे आप किस जगह पे इलाज हो रहा था?
बम्बई में हो रहा था।
तो आप वापस जाना पड़ रहा है, क्यों, क्या वजह क्या है?
ये हालात ऐसे हो गए, वरना मेरा इक्कीस मई तक मेरा वीज़ा था।
ਇਲਾਜ ਲਈ ਪਾਕਿਸਤਾਨ ਤੋਂ ਭਾਰਤ ਆਈ ਕਰਾਚੀ ਦੀ ਨੂਰ ਜਹਾਂ ਨੂੰ ਇਲਾਜ ਅੱਧ ਵਿਚਾਲੇ ਛੱਡ ਕੇ ਪਾਕਿਸਤਾਨ ਮੁੜਨਾ ਪਿਆ। ਤਾਂ ਨੂਰ ਜਹਾਂ ਨੇ ਭਰੇ ਮਨ ਨਾਲ ਆਖਿਆ ਕਿ ਅਜਿਹੇ ਹਾਲਾਤਾਂ ਨੇ ਮੈਨੂੰ ਵਾਪਸ ਪਾਕਿਸਤਾਨ ਜਾਣ ਦੇ ਲਈ ਮਜਬੂਰ ਕਰ ਦਿੱਤਾ ਹੈ। ਤਾਂ ਭਾਰਤ ਅਤੇ ਪਾਕਿਸਤਾਨ ਵਿਚਾਲੇ ਤਣਾਅਪੂਰਨ ਮਾਹੌਲ ਕਾਰਨ ਕਰਾਚੀ ਦੀ ਰਹਿਣ ਵਾਲੀ ਨੂਰ ਜਹਾਂ ਨੂੰ ਆਪਣਾ ਇਲਾਜ ਅੱਧ ਵਿਚਾਲੇ ਛੱਡ ਕੇ ਪਾਕਿਸਤਾਨ ਜਾਣਾ ਪਿਆ। ਤਾਂ ਨੂਰ ਜਹਾਂ ਦਾ ਆਖਣਾ ਹੈ ਕਿ ਮੈਨੂੰ ਪਾਕਿਸਤਾਨ 'ਚ ਪਤਾ ਲੱਗਾ ਸੀ ਕਿ ਭਾਰਤ ਦੇ ਵਿੱਚ ਬਹੁਤ ਵਧੀਆ ਇਲਾਜ ਮਿਲਦਾ ਹੈ ਤੇ ਇਸੇ ਕਰਕੇ ਮੈਂ ਪਾਕਿਸਤਾਨ ਤੋਂ ਆਪਣਾ ਇਲਾਜ ਕਰਵਾਉਣ ਦੇ ਲਈ ਭਾਰਤ ਆ ਗਈ ਤੇ ਮੇਰਾ ਵੀਜ਼ਾ ਮਈ ਮਹੀਨੇ ਤੱਕ ਦਾ ਸੀ। ਤਾਂ ਨਾਲ ਹੀ ਨੂਰ ਜਹਾਂ ਦੇ ਦੋਵੇਂ ਗੁਰਦੇ ਨੇ ਜਿਹੜੇ ਫੇਲ ਹੋ ਗਏ ਸਨ, ਜਿਸ ਕਾਰਨ ਉਸ ਦਾ ਭਾਰਤ ਦੇ ਵਿੱਚ ਇਲਾਜ ਚੱਲ ਰਿਹਾ ਸੀ। ਤਾਂ ਨੂਰ ਜਹਾਂ ਨੇ ਆਖਿਆ ਕਿ ਪਹਿਲਗਾਮ ਦੇ ਵਿੱਚ ਜੋ ਕੁਝ ਹੋਇਆ ਉਹ ਉਸ ਤੋਂ ਬਹੁਤ ਦੁਖੀ ਹੈ ਤੇ ਅਜਿਹੀਆਂ ਘਟਨਾਵਾਂ ਨਹੀਂ ਹੋਣੀਆਂ ਚਾਹੀਦੀਆਂ। ਭਾਵੇਂ ਕੋਈ ਵੀ ਮਰਦਾ ਹੈ, ਸਿਰਫ ਮਨੁੱਖੀ ਖੂਨ ਵਹਾਇਆ ਜਾਂਦਾ ਹੈ। ਤਾਂ ਪਾਕਿਸਤਾਨ ਦੇ ਕਰਾਚੀ ਤੋਂ ਇਲਾਜ ਦੇ ਲਈ ਭਾਰਤ ਆਈ ਨੂਰ ਜਹਾਂ ਨੂੰ ਦੇਸ਼ ਦੇ ਵਿੱਚ ਵੱਧਦੇ ਤਣਾਅ ਕਾਰਨ ਆਪਣਾ ਇਲਾਜ ਅਧੂਰਾ ਛੱਡ ਕੇ ਆਪਣੇ ਦੇਸ਼ ਯਾਨੀ ਕਿ ਪਾਕਿਸਤਾਨ ਪਰਤਣਾ ਪਿਆ। ਤਾਂ ਪਾਕਿਸਤਾਨ ਪਰਤਦੇ ਸਮੇਂ ਨੂਰ ਜਹਾਂ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਗਲੇ ਮਿਲ ਕੇ ਭਾਵੁਕ ਨਜ਼ਰ ਆਈ ਤੇ ਇਸੇ ਦਰਮਿਆਨ ਜੋ ਰਿਸ਼ਤੇਦਾਰ ਸੀ ਉਸਦੇ ਗਲੇ ਲੱਗ ਕੇ ਮਿਲਦੇ ਨਜ਼ਰ ਆਏ। ਤਾਂ ਨਾਲ ਹੀ ਨੂਰ ਜਹਾਂ ਆਪਣੇ ਇਲਾਜ ਦੇ ਲਈ ਪਾਕਿਸਤਾਨ ਤੋਂ ਮੁੰਬਈ ਆਈ ਸੀ ਅਤੇ ਮਈ ਮਹੀਨੇ ਤੱਕ ਉਸਦਾ ਵੀਜ਼ਾ ਸੀ। ਤੇ ਨਾਲ ਹੀ ਨੂਰ ਜਹਾਂ ਦੀ ਕਹਾਣੀ ਵੀ ਉਹਨਾਂ ਵਿੱਚੋਂ ਇੱਕ ਹੈ ਜੋ ਕਿ ਉਮੀਦ ਦੇ ਨਾਲ ਸਰਹੱਦ ਪਾਰ ਕਰਦੇ ਨੇ, ਪਰ ਸਿਆਸੀ ਤਣਾਅ ਅਤੇ ਘਟਨਾਵਾਂ ਕਾਰਨ ਆਪਣੀਆਂ ਉਮੀਦਾਂ ਨੂੰ ਅਧੂਰਾ ਛੱਡਣ ਦੇ ਲਈ ਨੂਰ ਜਹਾਂ ਵਰਗੀਆਂ ਅਨੇਕਾਂ ਲੜਕੀਆਂ, ਮਹਿਲਾਵਾਂ ਮਜਬੂਰ ਹੁੰਦੀਆਂ ਦਿਖਾਈ ਦੇ ਰਹੀਆਂ ਨੇ। ਤਾਂ ਭਾਰਤ ਵਿੱਚ ਆਪਣੇ ਨਾਲ ਹੋਏ ਇਲਾਜ ਦੀ ਤਾਰੀਫ ਕਰਦਿਆਂ ਉਹਨਾਂ ਆਖਿਆ ਕਿ ਇੱਥੋਂ ਦੇ ਲੋਕਾਂ ਨੇ ਉਹਨਾਂ ਨੂੰ ਬਹੁਤ ਪਿਆਰ ਤੇ ਸਤਿਕਾਰ ਦਿੱਤਾ ਹੈ ਅਤੇ ਉਸ ਨੂੰ ਮਹਿਸੂਸ ਹੀ ਨਹੀਂ ਹੋਇਆ ਕਿ ਉਹ ਪਾਕਿਸਤਾਨ ਤੋਂ ਬਾਹਰ ਆਈ ਹੈ। ਤਾਂ ਪਹਿਲਗਾਮ ਦੇ ਵਿੱਚ ਦਹਿਸ਼ਤਗਰਦਾਂ ਨੇ ਛੱਬੀ ਸੈਲਾਨੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਜਿਸ ਤੋਂ ਬਾਅਦ ਭਾਰਤ ਵੱਲੋਂ ਵੱਡੇ ਫੈਸਲੇ ਲਏ ਗਏ। ਪਾਕਿਸਤਾਨ ਦੇ ਨਾਲ ਤਮਾਮ ਰਿਸ਼ਤੇ ਸਮਾਪਤ ਕਰਨ ਦਾ ਐਲਾਨ ਕੀਤਾ ਗਿਆ ਤੇ ਉਹਨਾਂ ਦੇ ਵਿੱਚੋਂ ਇੱਕ ਵੱਡਾ ਐਲਾਨ ਇਹ ਸੀ ਕਿ ਜੋ ਵੀ ਭਾਰਤ ਦੇ ਵਿੱਚ ਪਾਕਿਸਤਾਨੀ ਨਾਗਰਿਕ ਰਹਿ ਰਹੇ ਨੇ, ਉਹ ਭਾਰਤ ਛੱਡ ਕੇ ਪਾਕਿਸਤਾਨ ਵਾਪਸ ਚਲੇ ਜਾਣ। ਤਾਂ ਹੁਣ ਭਾਰਤ ਵਿੱਚ ਰਹਿ ਰਹੇ ਪਾਕਿਸਤਾਨੀ ਲੋਕ ਭਾਰਤ ਛੱਡ ਕੇ ਆਪਣੇ ਦੇਸ਼ ਯਾਨੀ ਕਿ ਪਾਕਿਸਤਾਨ ਪਰਤ ਰਹੇ ਨੇ ਤੇ ਨੂਰ ਜਹਾਂ ਵੀ ਆਪਣੇ ਦੇਸ਼ ਯਾਨੀ ਕਿ ਪਾਕਿਸਤਾਨ ਪਰਤੀ ਹੈ ਤੇ ਨੂਰ ਜਹਾਂ ਆਪਣਾ ਇਲਾਜ ਕਰਾਉਣ ਵਾਸਤੇ ਭਾਰਤ ਆਈ ਸੀ, ਕਿਉਂਕਿ ਨੂਰ ਜਹਾਂ ਦੇ ਦੋਵੇਂ ਗੁਰਦੇ ਨੇ ਜਿਹੜੇ ਫੇਲ ਹੋ ਗਏ ਤੇ ਉਹਨਾਂ ਦਾ ਇਲਾਜ ਭਾਰਤ ਦੇ ਵਿੱਚ ਚੱਲ ਰਿਹਾ ਸੀ। ਤਾਂ ਇਹ ਭਾਵੁਕ ਕਰਨ ਵਾਲੀਆਂ ਤਸਵੀਰਾਂ ਹਰ ਰੋਜ਼ ਸਰਹੱਦ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਵੱਡੀ ਗਿਣਤੀ ਵਿੱਚ ਹੁਣ ਪਾਕਿਸਤਾਨੀ ਨਾਗਰਿਕ ਜੋ ਕਿ ਭਾਰਤ ਵਿੱਚ ਆਏ ਸਨ, ਉਹ ਆਪਣੇ ਦੇਸ਼ ਪਰਤ ਰਹੇ ਨੇ। ਤਾਂ ਪਹਿਲਗਾਮ ਹਮਲੇ ਦੇ ਵਿੱਚ ਮਾਰੇ ਗਏ ਛੱਬੀ ਸੈਲਾਨੀਆਂ ਦੀ ਮੌਤ ਦਾ ਬਦਲਾ ਲੈਣ ਦੀ ਦੇਸ਼ ਮੰਗ ਕਰ ਰਿਹਾ ਤੇ ਇਸੇ ਦਰਮਿਆਨ ਜਿਹੜੇ ਪਾਕਿਸਤਾਨੀ ਨਾਗਰਿਕ ਨੇ, ਉਹਨਾਂ ਨੂੰ ਭਾਰਤ ਦੇ ਵਿੱਚੋਂ ਬਾਹਰ ਜਾਣ ਦੇ ਹੁਕਮ ਜਾਰੀ ਕੀਤੇ ਗਏ ਸਨ। ਤੇ ਇਹ ਤਸਵੀਰਾਂ ਨੇ ਜਿਹੜੀਆਂ ਬੇहद ਭਾਵੁਕ ਕਰਦੀਆਂ ਨੇ, ਕਿਉਂਕਿ ਨੂਰ ਜਹਾਂ ਆਪਣਾ ਇਲਾਜ ਕਰਵਾਉਣ ਆਈ ਸੀ, ਜਿਸ ਨੂੰ ਹੁਣ ਆਪਣਾ ਇਲਾਜ ਅੱਧ ਵਿਚਾਲੇ ਛੱਡਣਾ ਪਿਆ ਤੇ ਆਪਣੇ ਦੇਸ਼ ਵਾਪਸ ਮੁੜਨਾ ਪਿਆ।
मेरा नाम नूर जहाँ है।
कहाँ की रहने वाली हैं आप?
कराची।
जहाँ जहाँ पे कब आए?
यहाँ पे जनवरी में आई थी मैं।
तो क्या कराने आए थे आप?
मैं यहाँ इलाज करवाने आई थी। मेरे गुर्दे का, गुर्दे फेल है, तो ट्रांसप्लांट का भी करवाना था मुझे, मगर यहाँ अभी कुछ ऐसा सेटिंग बनी नहीं।
किस जगह पे आप कि- किस जगह पे इलाज हो रहा था आपका?
बम्बई में हो रहा था।
तो अब वापस जाना पड़ रहा है, क्यों, क्या वजह क्या है?
अब ये हालात ऐसे हो गए, वरना मेरा इक्कीस मई तक मेरा वीज़ा था, मगर अब हालात ऐसे हो गए, इसके लिए जाना पड़ा।
तो इलाज बीच में छोड़ के जाना पड़ रहा है?
हाँ, जाना पड़ा, क्या।
तो डॉक्टरों ने कितने समय दिया था इलाज के लिए?
वो तो यहाँ पे अगर ट्रांसप्लांट कराती तो कम से कम छः महीने लगते हैं, मगर ट्रांसप्लांट का मेरा मैच नहीं हुआ। जो डो, डोनर थी ना, वो मैच नहीं हुआ, तो मुझे वापस जाना।
तो पाकिस्तान में इसका इलाज था क्या? महंगा है वहाँ पे ज़्यादा?
महंगा तो अगर प्राइवेट करवाएंगे तो बहुत महंगा है ट्रांसप्लांट, और वो जो गवर्नमेंट का है एस आई यू टी, बहुत अच्छा अदारा है हमारा वो, मगर वहाँ पे अपना डोनर चाहिए।
अपना।
हाँ, अब अपना डोनर अगर मैच नहीं हो रहा नहीं हो रहा तो फिर वो लोग नहीं करते ट्रांसप्लांट।
तो सरकार को आपको किसने बोला कि आप वापस चले जाओ?
अब ये चल रही थी, खबरें चल रही थी, फिर वहाँ सी I D से भी फ़ोन आ गया था। फिर सी I D office गई तो वहाँ पे लोगों ने उन्नीस तारीख उनतीस तारीख की मुझे डेडलाइन दे दी कि आपको इस तारीख में बॉर्डर पार करना है।
तो आपने अपील वगैरह की? किसी सरकार से अपील करना चाहेंगे?
नहीं, नहीं करी। फिर ये अभी हालात ऐसे हैं, कभी बंद हो गया तो फिर वहाँ पे भी मेरे बच्चे हैं, घर है, शोहर है मेरा।
आपके साथ कौन कौन आया था भारत में?
मैं अकेली आई थी।
आप अकेले। अब आप वापस जा रहे हो।
जा रही हूँ।
जो जम्मू कश्मीर में घटना हुई, आप उसको कैसे देखते हैं, जो दहशतगर्दी हुई है?
जो हुआ अच्छा नहीं हुआ, दोनों मुल्कों के लिए अच्छा नहीं हुआ। हम लोग के जैसे कितने लोग हैं।
अच्छा अच्छा नहीं हुआ, बहुत गलत हुआ।
बहुत गलत हुआ, जो भी हुआ बहुत गलत हुआ।
कैसे देखते कैसे हो जो घटना हुई है सारी?
मतलब इसका मतलब कैसा देख, देखना कैसा?
तकलीफ दोनों मुल्क के लोगों को, अवाम को तकलीफ हो रही है, करने वाला कोई और भरने वाला कोई, ऐसा ही हो रहा है।
दोनों मुल्कों को तकलीफ को भरने वाला कोई और। हाँ,
अब जब हालात सुधरते हैं तो फिर आप भारत आओगे इलाज के लिए?
इंशाअल्लाह।
डॉक्टरों का बिहेवियर कैसा था जब आपका इलाज कर रहे थे?
नहीं, बहुत अच्छे डॉक्टर्स, जो मेरे स्टाफ थे, डायलिसिस के लिए जहाँ जाती थी मैं, वो भी सब बहुत अच्छे लोग थे।
अभी तक आपने
मुझे कभी ऐसा लगा नहीं कि मैं अपने वतन में नहीं हूँ।
इज्जत मान, बहुत प्यार मिला।
इज्जत प्यार बहुत मिला।